ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਯੂਨੀਵਰਸਿਟੀ ਨੇ ਇਸ ਸਾਲ ਦਾਖਲਿਆਂ ਦੇ ਲਈ ਪਹਿਲੇ ਸਾਲ ਦੇ ਵਿਦਿਆਰਥੀਆਂ ਨੂੰ ਇੱਕ ਅੰਡਰਟੇਕਿੰਗ ਦੇਣ ਲਈ ਕਿਹਾ ਸੀ, ਜਿਹਦੇ ਵਿੱਚ ਇਹ ਸੀ ਕਿ ਵੀ ਉਹ ਕੋਈ ਵੀ ਕਿਸੇ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਨਹੀਂ ਕਰਨਗੇ। ਤੇ ਉਸ ਅੰਡਰਟੇਕਿੰਗ ਦੇ ਵਿੱਚ ਕੁਝ ਗੱਲਾਂ ਸੀ, ਜਿਹਦੀ ਜਿਹੜੀ ਕਲੌਜ਼ 2 ਹੈ, ਉਹ ਸੀ ਵੀ ਉਹ ਸਿਰਫ ਉੱਥੇ ਹੀ ਧਰਨਾ ਪ੍ਰਦਰਸ਼ਨ ਕਰ ਸਕਣਗੇ ਜਿਹੜੀਆਂ ਥਾਵਾਂ ਯੂਨੀਵਰਸਿਟੀ ਵੱਲੋਂ ਨਿਰਧਾਰਤ ਹੋਣਗੀਆਂ, ਜਾਣੀ ਯੂਨੀਵਰਸਿਟੀ ਦੇ ਕੰਨਾਂ ਤੋਂ ਦੂਰ ਕਿਸੇ ਕੋਨੇ 'ਚ ਜਾ ਕੇ ਉਹਨਾਂ ਨੂੰ ਬੈਠਣ ਦੀ ਆਗਿਆ ਹੋਊਗੀ। ਦੂਸਰਾ ਜਿਹੜਾ ਹੈਗਾ ਵੀ ਉਹਦੇ ਵਿੱਚ ਜਿਹੜੀ ਨਾਅਰੇ ਲਾਉਣੇ ਹੈ ਜਾਂ ਹੋਰ ਹੈ, ਉਹ ਇੱਕ ਖਾਸ ਲੈਵਲ ਤੋਂ ਤਾਹਾਂ ਨਹੀਂ ਹੋਣੇ ਚਾਹੀਦੇ, ਤਾਂ ਕਿ ਉੱਥੇ ਸ਼ੋਰ ਪ੍ਰਦੂਸ਼ਣ ਨਾ ਹੋਵੇ। ਜਾਣੀ ਅਸੀਂ ਤਾਂ ਜਦੋਂ ਧਰਨੇ ਪ੍ਰਦਰਸ਼ਨ ਕਰਦੇ ਹਾਂ, ਅਸੀਂ ਤਾਂ ਜਦੋਂ ਨਾਅਰਾ ਲੱਗਦੇ ਹੈ ਤਾਂ ਅਸੀਂ ਕਹਿੰਦੇ ਹਾਂ ਵੀ ਅਜੇ ਲੱਗਿਆ ਨਹੀਂ, ਅਜੇ ਕੰਨਾਂ ਤੱਕ ਪਹੁੰਚੀ ਨਹੀਂ ਗੱਲ। ਕੰਨਾਂ ਤੱਕ ਪਹੁੰਚਣ ਲਈ ਤੇ ਪਹੁੰਚਾਉਣ ਵਾਸਤੇ ਉੱਚੀ ਨਾਅਰੇ ਲਾਉਣਾ ਧਰਨਾ ਪ੍ਰਦਰਸ਼ਨ ਦਾ ਇੱਕ ਅਨਿੱਖੜਵਾਂ ਅੰਗ ਹੈ, ਤੇ ਉਹ ਕਹਿੰਦੇ ਵੀ ਇਹ ਨਹੀਂ ਅਸੀਂ ਹੋਣ ਦੇਣਾ। ਤੀਸਰੀ ਗੱਲ ਜਿਹੜੀ ਹੈ, ਛੇਵੀਂ ਕਲੌਜ਼ ਕਹਿੰਦੀ ਹੈ ਵੀ ਉਸ ਧਰਨੇ ਪ੍ਰਦਰਸ਼ਨ ਦੇ ਵਿੱਚ ਕੋਈ ਬਾਹਰੀ ਬੰਦੇ ਜਾਂ ਕੋਈ ਅਣਜਾਣ ਬੰਦੇ ਨਾ ਆਉਣ। ਇਹ ਤਾਂ ਯੂਨੀਵਰਸਿਟੀ ਅਧਿਕਾਰੀਆਂ ਦਾ ਕੰਮ ਹੈ ਕਿ ਬਾਹਰੀ ਉੱਥੇ ਨਾ ਆਉਣ। ਹਾਂ, ਉਂਝ ਜਿਹੜੇ ਵਿਦਿਆਰਥੀ ਹੈ, ਜੇ ਇੱਕ ਥਾਂ 'ਤੇ ਕੋਈ ਗੱਲ ਚੱਲ ਰਹੀ ਹੈ ਤਾਂ ਦੂਜੀ ਥਾਂ ਦੇ ਵਿਦਿਆਰਥੀ ਉਹਨਾਂ ਦੇ ਸਮਰਥਨ 'ਚ ਆਉਂਦੇ ਹੈ, ਅਕਸਰ ਇਹ ਦੇਖਿਆ ਜਾਂਦਾ ਹੈ, ਤੇ ਇਹਨੂੰ ਭਰਾਤਰੀ ਸਹਿਯੋਗ ਕਿਹਾ ਜਾਂਦਾ ਹੈ, ਇਹਨੂੰ ਬਾਹਰੀ ਦਖਲਅੰਦਾਜ਼ੀ ਨਹੀਂ ਕਿਹਾ ਜਾਂਦਾ। ਇਹ ਵੀ ਗਲਤ ਹੈ। ਤੇ 11ਵੀਂ ਜਿਹੜੀ ਕਲੌਜ਼ ਹੈ ਉਸ ਅੰਡਰਟੇਕਿੰਗ ਦੀ, ਉਹਦੇ ਵਿੱਚ ਅੱਡ ਅੱਡ ਸਜ਼ਾਵਾਂ ਨਿਰਧਾਰਤ ਕੀਤੀਆਂ ਗਈਆਂ ਨੇ ਵੀ ਜੇ ਤੁਸੀਂ ਫਿਰ ਇਸ ਤਰ੍ਹਾਂ ਨਹੀਂ ਕਰਦੇ ਤਾਂ ਤੁਹਾਡੀ ਜਿਹੜੀ ਹੈ ਦਾਖਲਾ ਉਹ ਕੈਂਸਲ ਕਰਿਆ ਜਾ ਸਕਦਾ ਹੈ, ਤੁਹਾਨੂੰ ਇਮਤਿਹਾਨ 'ਚ ਬੈਠਣ ਤੋਂ ਰੋਕਿਆ ਜਾ ਸਕਦਾ ਹੈ, ਤੁਹਾਨੂੰ ਯੂਨੀਵਰਸਿਟੀ ਦੇ ਕੈਂਪਸ 'ਚ ਵੜਨ 'ਤੇ, ਤੁਹਾਡੇ ਦਾਖਲੇ 'ਤੇ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ। ਉਦੋਂ ਵੀ ਵਿਦਿਆਰਥੀਆਂ ਨੇ ਕਾਫੀ ਇਹਦਾ ਉਜ਼ਰ ਕੀਤਾ ਸੀ। ਕੱਲ੍ਹ ਉੱਥੇ ਜਿਹੜਾ ਅਣਮਿੱਥੇ ਸਮੇਂ ਲਈ ਇੱਕ ਪ੍ਰਦਰਸ਼ਨ ਸ਼ੁਰੂ ਹੋਇਆ ਹੈ, ਹੁਣ ਦੇਖਦੇ ਹਾਂ ਉਹ ਕਿੰਨੀ ਦੇਰ ਚੱਲਦਾ ਹੈ। ਵਿਦਿਆਰਥੀਆਂ ਦਾ ਇਹ ਵੀ ਗਿਲਾ ਹੈ ਵੀ ਜਿਹੜੀਆਂ ਇਸ ਵਾਰੀ ਸਟੂਡੈਂਟ ਕੌਂਸਲ ਦੀਆਂ ਚੋਣਾਂ ਹੋਈਆਂ ਨੇ, ਉਹਦੇ 'ਚ ਜਿਹੜਾ ABVP ਦਾ ਗੌਰਵਵੀਰ ਸੋਹਲ ਪ੍ਰਧਾਨ ਬਣਿਆ ਯੂਨੀਵਰਸਿਟੀ ਦੀ ਜਿਹੜੀ ਸੈਂਟਰਲ ਕੌਂਸਲ ਹੈ, ਉਹ ਇਸ ਬਾਰੇ ਚੁੱਪ ਹੈ, ਉਹ ਇਹਦੇ ਬਾਰੇ ਕੁਝ ਨਹੀਂ ਬੋਲ ਰਿਹਾ। ਚਾਹੀਦਾ ਇਹ ਸੀ ਕਿ ਉਹ ਵਿਦਿਆਰਥੀਆਂ ਦੇ ਇਹਨਾਂ ਹੱਕਾਂ ਲਈ ਉਹ ਅੱਗੇ ਆਉਂਦਾ, ਪਰ ABVP ਆਪਾਂ ਨੂੰ ਪਤਾ ਹੈ ਵੀ BJP ਦੇ ਨਾਲ ਸੰਬੰਧਿਤ ਹੈ ਤੇ BJP ਹੀ ਇਹੋ ਜਿਹਾ ਕੁਛ ਕਰਾ ਰਹੀ ਹੈ ਦੁਨੀਆ ਦੇ ਵਿੱਚ ਤੇ ਸਾਰੇ ਦੇਸ਼ ਦੇ ਵਿੱਚ ਤੇ ਅੱਡ ਅੱਡ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਆਵਾਜ਼ ਹੈ, ਜਿਹੜੀ ਵਿਰੋਧੀ ਆਵਾਜ਼, ਉਹਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਜਿਹੜੇ ਆਪਣੇ ਲਦਾਖ ਦੇ ਇੱਕ ਉੱਘੇ ਆਗੂ ਨੇ ਸੋਨਮ ਵਾਂਗਚੁਕ ਜੀ, ਉਹਨਾਂ ਦੀ ਪਤਨੀ ਨੇ ਜਿਹੜੀ ਉਹਨਾਂ ਦੀ NSA ਦੇ ਵਿੱਚ ਉਹਨਾਂ ਨੂੰ ਬੰਦ ਕੀਤਾ ਹੋਇਆ ਜੋਧਪੁਰ ਜੇਲ੍ਹ ਦੇ ਵਿੱਚ, ਉਸ ਦੇ ਉੱਤੇ ਦੁਬਾਰਾ ਉਹਨਾਂ ਨੂੰ ਪਟੀਸ਼ਨ ਦਾਖਲ ਕਰਨ ਦਾ ਅਧਿਕਾਰ ਮਿਲਿਆ ਹੈ। ਉਹਨਾਂ ਨੇ ਜਿਹੜੀ ਤਰਮੀਮ ਕੀਤੀ ਹੋਈ ਪਟੀਸ਼ਨ ਦਾਖਲ ਕੀਤੀ ਹੈ, ਉਹਨਾਂ ਨੇ ਪੁੱਛਿਆ, ਸਵਾਲ ਕਰਿਆ ਵੀ ਕਿ ਕੋਈ ਸਿੱਖਿਆ ਸ਼ਾਸਤਰੀ ਤੇ ਉਹ ਇਨੋਵੇਟਰ ਜਿਹਨੇ ਅੱਡ ਅੱਡ ਕਾਢਾਂ ਕੱਢ ਕੇ ਉੱਥੋਂ ਦੇ ਲੋਕਾਂ ਨੂੰ ਤੇ ਦੇਸ਼ ਦੀ ਆਰਮੀ ਨੂੰ ਜਿਹੜਾ ਆਰਾਮ ਪਹੁੰਚਾਇਆ ਹੈ, ਉਹ ਕਿਸ ਤਰ੍ਹਾਂ ਨਾਲ ਦੇਸ਼ ਦੇ ਜਿਹੜੇ ਇੰਟਰਸਟ ਹੈ ਉਹਨਾਂ ਦੀ ਅਣਦੇਖੀ ਕਰ ਸਕਦਾ ਹੈ? ਇਹ ਬਿਲਕੁਲ ਹੀ ਇਲਜ਼ਾਮ ਗਲਤ ਨੇਗੇ। ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਜਿਹੜਾ NSA ਉਹਨਾਂ ਤੇ ਲਾਇਆ ਗਿਆ ਹੈ, ਇਹ ਜਿਹੜੀ ਵਿਰੋਧੀ ਆਵਾਜ਼ ਹੈ ਉਹਨੂੰ ਪ੍ਰਤਾੜਨ ਕਰਨ ਦਾ, ਉਹਨੂੰ ਦਬਾਉਣ ਦਾ ਹੀ ਇੱਕ ਜ਼ਰੀਆ ਹੈਗਾ। ਤੇ ਉਹਨਾਂ ਨੇ ਕਿਹਾ ਵੀ ਜਿਹੜਾ ਪਬਲਿਕ ਦੇ ਇਸ਼ੂਜ਼ ਨੂੰ ਚੁੱਕਦਾ ਹੋਵੇ, ਜਿਹਦੇ ਵਿੱਚ ਸਸਟੇਨੇਬਲ ਡਿਵੈਲਪਮੈਂਟ ਦਾ ਮੁੱਦਾ ਹੋਵੇ, ਜਿਹਦੇ ਵਿੱਚ ਛੇਵੀਂ ਸ਼ਡਿਊਲ ਜਿਹੜਾ ਸਰਕਾਰ ਨੇ ਆਪ ਮੰਨਿਆ ਹੋਇਆ ਸੀ ਉਹਦੇ 'ਚ ਦਾਖਲੇ ਦੀ ਮੰਗ ਕਰਦਾ ਹੋਵੇ, ਸਟੇਟਹੁੱਡ ਦੀ ਮੰਗ ਕਰਦਾ ਹੋਵੇ, ਇਹ ਦੇਸ਼ ਵਿਰੋਧੀ ਧਾਰਾਵਾਂ ਕਿਵੇਂ ਹੋ ਗਈਆਂ, ਇਹ ਮੰਗਾਂ ਦੇਸ਼ ਵਿਰੋਧੀ ਕਿਵੇਂ ਹੋ ਗਈਆਂ? ਸੋ ਦੇਖਦੇ ਹਾਂ ਸੁਪਰੀਮ ਕੋਰਟ ਇਹਦੇ ਤੇ ਕੀ ਕਰਦੀ ਹੈ। ਹੁਣ ਦੂਜੀ ਤੌਰ ਤੇ ਦਿੱਲੀ ਯੂਨੀਵਰਸਿਟੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਹਿੰਦੂਤਵੀ ਏਜੰਡੇ ਦੇ ਵਿੱਚ ਜਿਹੜੀ ਹੈ ਉਹ ਨਿਸ਼ਾਨੇ ਤੇ ਰਹਿੰਦੀ ਹੈ। ਉੱਥੇ ਇੱਕ ਬਹੁਤ ਵੱਡਾ ਪਿਛਲੇ ਕਈ ਦਹਾਕਿਆਂ ਤੋਂ ਉੱਥੇ ਇੱਕ ਸੈਮੀਨਾਰ ਹਰ ਵਾਰੀ ਹੁੰਦਾ ਸੀ 3-4 ਦਿਨਾਂ ਦਾ, ਜਿਹਦੇ ਵਿੱਚ ਜ਼ਮੀਨ, ਲੈਂਡ ਜਾਣੀ ਕਿ ਪ੍ਰਾਪਰਟੀ ਜਾਣੀ ਜਾਇਦਾਦ ਤੇ ਲੋਕਤੰਤਰ, ਇਸ ਵਿਸ਼ੇ ਤੇ ਖੁੱਲ੍ਹ ਕੇ ਵਿਚਾਰਾਂ ਹੁੰਦੀਆਂ ਸੀ ਤੇ ਲੰਬੇ ਸਮੇਂ ਤੋਂ ਇਹ ਚੱਲਿਆ ਆਉਂਦਾ ਸੀ। ਇਹਦੇ 'ਚ ਵਿਗਿਆਨਕ ਗੱਲਾਂ ਆਉਂਦੀਆਂ ਨੇ, ਲੋਕਾਂ ਦਾ ਜਿਹੜਾ ਸੋਚਣ ਸਮਝਣ ਦਾ ਤਰੀਕਾ ਉਹਦੇ 'ਚ ਕੋਈ ਫਰਕ ਪੈਂਦਾ ਹੈ। ਉਹਨੂੰ ਤਾਂ ਕੈਂਸਲ ਕਰਤਾ ਦਿੱਲੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ, ਜਿਹੜੇ ਅੱਡ ਅੱਡ ਕਾਲਜਾਂ 'ਚ ਹੁੰਦੇ ਸੀ। ਇਸ ਸਾਲ ਉਹਨਾਂ ਨੇ ਇੱਕ ਨਵਾਂ 5 ਦਿਨਾਂ ਦਾ ਇੱਕ ਹੋਰ ਸਿਖਰ ਸੰਮੇਲਨ ਸ਼ੁਰੂ ਕਰ ਲਿਆ, ਜਿਹਦਾ ਨਾਂ ਹੈ ਰਾਸ਼ਟਰੀ ਗਊ ਧਨ ਸਿਖਰ ਸੰਮੇਲਨ। ਇਸ ਗਊ ਧਨ ਦੇ ਉੱਤੇ ਸਾਨੂੰ ਇਤਰਾਜ਼ ਨਹੀਂ ਕਿਸੇ ਕੋਈ, ਜਿਹੜੀਆਂ ਐਨੀਮਲ ਹਸਬੈਂਡਰੀ ਯੂਨੀਵਰਸਿਟੀਜ਼ ਨੇ, ਜਿਹੜੀਆਂ ਵੈਟਰਨਰੀ ਯੂਨੀਵਰਸਿਟੀਜ਼ ਨੇ, ਉਹ ਉੱਥੇ ਖੋਜ ਕਰਨ, ਕੋਈ ਹੋਰ ਕਰਨ, ਜੇ ਉਹਨਾਂ ਨੂੰ ਲੱਗਦਾ ਤਾਂ। ਦਿੱਲੀ ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਦੇ 5 ਦਿਨਾਂ ਦੇ ਸੈਮੀਨਾਰ ਇੱਕ ਕੱਲਾ ਨਿਰਾ ਹਿੰਦੂਤਵੀ ਏਜੰਡਾ ਹੈ ਤੇ ਗੈਰ ਵਿਗਿਆਨਕ ਸੋਚ ਲੋਕਾਂ 'ਚ ਪ੍ਰਸਾਰਨ ਦਾ ਇੱਕ ਜ਼ਰੀਆ ਬਣਦਾ ਹੈ ਤੇ ਉਹਦਾ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਹੈ ਵੀ ਕੀ ਚੀਜ਼ ਕੈਂਸਲ ਕਰਕੇ ਕੀ ਚੀਜ਼ ਲਿਆਂਦੀ ਹੈ। ਸੋ ਇਹ ਅਗਲੀ ਗੱਲ ਤੁਹਾਡੇ ਨਾਲ ਸੀ ਸਾਂਝੀ ਕਰਨੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਵੀ ਅਲੀਗੜ੍ਹ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਖਬਰ ਆਈ ਸੀ ਵੀ ਉੱਥੋਂ ਦੇ ਇੱਕ ਮੰਦਿਰ ਦੇ ਉੱਤੇ "ਆਈ ਲਵ ਮੁਹੰਮਦ", ਮੈਂ ਮੁਹੰਮਦ ਸਾਹਿਬ ਨੂੰ ਪਿਆਰ ਕਰਦਾ, ਇਹ ਨਾਅਰੇ ਲਿਖੇ ਹੋਏ ਮਿਲੇ ਪੇਂਟ ਨਾਲ।
ਤੇ ਉਹਦੇ ਤੇ ਉਹਨਾਂ ਨੇ ਕੁਝ ਮੁਸਲਮਾਨ ਮੁੰਡਿਆਂ ਦੇ ਉੱਤੇ ਕੇਸ ਦਰਜ ਕਰ ਦਿੱਤਾ। ਤੇ ਜਿਹੜੇ ਬੰਦਿਆਂ ਨੇ ਕੇਸ ਦਰਜ ਕਰਾਇਆ ਸੀ, ਜਦੋਂ ਪਤਾ ਲੱਗਿਆ, ਪੁੱਛਗਿੱਛ ਕੀਤੀ, ਤਾਂ ਉਹੀ ਲੜਕੇ, ਉਹਨਾਂ ਦਾ ਆਪਸ 'ਚ ਉਹਨਾਂ ਨਾਲ ਰੰਜਿਸ਼ ਸੀ ਮੁਸਲਮਾਨ ਮੁੰਡਿਆਂ ਨਾਲ, ਉਹਨਾਂ ਨੇ ਇਹ ਖੁਦ ਨਾਅਰੇ ਲਿਖੇ ਸੀਗੇ। ਕੱਲ੍ਹ SSP ਜਿਹੜੇ ਨੀਰਜ ਕੁਮਾਰ ਹੈ ਉੱਥੋਂ ਦੇ, ਅਲੀਗੜ੍ਹ ਦੇ, ਉਹਨਾਂ ਨੇ ਚਾਰ ਬੰਦਿਆਂ ਦੇ ਬਾਰੇ ਦੱਸਿਆ ਵੀ ਉਹ ਗ੍ਰਿਫਤਾਰ ਕਰ ਲਏ ਹੈ। ਦਲੀਪ ਕੁਮਾਰ ਹੈ ਇੱਕ ਦਾ ਨਾਂ, ਇੱਕ ਦਾ ਨਾਂ ਆਕਾਸ਼ ਹੈ, ਇੱਕ ਅਭਿਸ਼ੇਕ ਸਰਸਵਤ ਹੈ, ਇੱਕ ਨਿਸ਼ਾਂਤ ਕੁਮਾਰ ਹੈ। ਤੇ ਇੱਕ ਪੰਜਵਾਂ ਜਿਹੜਾ ਰਾਹੁਲ ਹੈ, ਉਹਨਾਂ ਦਾ ਸਾਥੀ, ਉਹ ਭੱਜਿਆ ਹੋਇਆ, ਉਹਨੂੰ ਵੀ ਕਾਬੂ ਕਰ ਲਿਆ ਜਾਊਗਾ। ਜਾਣੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹਿੰਦੂ ਮੁਸਲਮਾਨ ਕਲੈਸ਼ ਕਰਾਉਣ ਦੇ ਪੱਖ ਤੋਂ ਇਹੋ ਜਿਹੇ ਨਾਅਰੇ ਲਿਖੇ ਗਏ ਹੈ। ਤੇ ਅਜੇ ਇਹ ਕਿਉਂਕਿ ਯੂਪੀ ਦੀ ਪੁਲਿਸ ਹੈ, ਉਹਨਾਂ ਨੇ ਇਹ ਨਹੀਂ ਦੱਸਣਾ ਵੀ ਇਹ ਮੁੰਡੇ ਪਿੱਛੋਂ ਕਿਸ ਜਥੇਬੰਦੀ ਨਾਲ ਸੰਬੰਧਿਤ ਹੈ, ਉਹਨਾਂ ਦੇ ਪਿੱਛੇ ਕਿਹਦਾ ਹੱਥ ਹੈ। ਨਿੱਜੀ ਰੰਜਿਸ਼ ਦੱਸਿਆ ਹੈਗਾ। ਸੋ ਚਾਹੇ ਨਿੱਜੀ ਰੰਜਿਸ਼ ਵੀ ਹੋਵੇ, ਜਾਣੀ ਅਜਿਹਾ ਕਾਰਾ ਕਰਕੇ ਇੱਕ ਤਣਾਅ ਪੈਦਾ ਕਰਨਾ ਸਮਾਜ ਦੇ ਅੰਦਰ ਬਹੁਤ ਵੱਡਾ ਗੁਨਾਹ ਹੈਗਾ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਤੇ ਇਸ ਵਾਰ 27 ਸਤੰਬਰ ਨੂੰ ਤਾਮਿਲਨਾਡੂ ਦੇ ਕਰੂਰ ਕਸਬੇ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਰੱਖੀ ਸੀ। ਉੱਥੋਂ ਦਾ ਇੱਕ ਫਿਲਮੀ ਐਕਟਰ ਹੈਗਾ ਜਿਹਨੇ ਆਪਣੀ ਇੱਕ ਰਾਜਨੀਤਿਕ ਪਾਰਟੀ TVK ਬਣਾਈ ਹੋਈ ਹੈ। ਐਕਟਰ ਦਾ ਨਾਮ ਵਿਜੇ ਹੈ। ਉਸ ਟਾਈਮ ਭਗਦੜ ਦੇ ਵਿੱਚ 41 ਬੰਦੇ ਮਾਰੇ ਗਏ ਸਨ ਤੇ ਉਹ ਉਹਨਾਂ ਦੇ ਜਿਹੜੇ ਮਰੇ ਸੀ ਪਰਿਵਾਰ ਦੇ, ਉਹਨਾਂ ਦੇ ਮੈਂਬਰਾਂ ਨਾਲ ਫੋਨ ਫਾਨ ਤੇ ਕਰਦਾ ਰਿਹਾ ਅਫਸੋਸ ਵੀ ਮੈਂ ਤੁਹਾਡੇ ਕੋਲ ਆਊਂਗਾ। ਉਹਨਾਂ ਦੇ ਘਰਾਂ 'ਚ ਜਾਣ ਦੀ ਬਜਾਏ ਉਹਨੇ ਕਿਸੇ ਰਿਜ਼ੋਰਟ ਦੇ ਵਿੱਚ ਉਹਨਾਂ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਨੂੰ ਸੱਦਿਆ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ 20-20 ਲੱਖ ਰੁਪਈਆ ਪਾ ਤਾ। ਅਜਿਹੇ ਕੁਝ ਪਰਿਵਾਰ ਨੇ ਜਿਹੜੇ ਜਾਂ ਤਾਂ ਗਏ ਨਹੀਂ, ਜੇ ਗਏ ਵੀ ਤਾਂ ਉਹਨਾਂ ਨੇ ਉਹ ਪੈਸੇ ਲਏ ਨਹੀਂ ਹੈ। ਇੱਕ ਪਰਿਵਾਰ ਹੈਗਾ ਜਿਹੜਾ ਉਹਦੇ 'ਚ ਐਮ ਸੰਗਾਵੀ, ਜਿਹਦਾ ਪਤੀ ਰਮੇਸ਼ ਕੁਮਾਰ ਉਸ ਭਗਦੜ 'ਚ ਮਰ ਗਿਆ ਸੀ, ਉਸ ਨੇ ਉਹ 20 ਲੱਖ ਰੁਪਈਆ ਵਾਪਸ ਬੈਂਕ ਦੇ ਰਾਹੀਂ ਉਹਦੇ ਖਾਤੇ 'ਚ ਭੇਜ ਕੇ ਉਹਦੀ ਰਸੀਦ ਸ਼ੇਅਰ ਕਰ ਦਿੱਤੀ ਵੀ ਇਹ ਸਾਡੀ ਇਨਸਲਟ ਹੈ ਵੀ ਉਹ ਬੰਦਾ ਪਹਿਲੀ ਗੱਲ ਤਾਂ ਉਹ ਉੱਥੇ ਲੇਟ ਆਇਆ, ਉਹਦੇ ਕਰਕੇ ਭਗਦੜ ਮੱਚੀ, ਤੇ ਹੁਣ ਦੂਜਾ ਇਹ ਹੈ ਵੀ ਉਹਦੇ ਕੋਲ ਜੇ ਇੰਨਾ ਵੀ ਵਕਤ ਨਹੀਂ ਗਾ, ਉਹ ਰਾਜਨੀਤਿਕ ਪਾਰਟੀ ਬਣਾ ਰਿਹਾ ਹੈ, ਜੇ ਉਹਦੇ ਕੋਲ ਇੰਨਾ ਵੀ ਵਕਤ ਨਹੀਂ ਵੀ ਕਿ ਪੀੜਤ ਪਰਿਵਾਰ ਦੇ ਘਰੇ ਜਾ ਕੇ ਉਹਦੇ ਨਾਲ ਸਾਂਤਵਨਾ ਕਰ ਸਕੇ, ਤਾਂ ਇਹ ਪੈਸਿਆਂ ਦੇ ਭੁੱਖੇ ਨਹੀਂ ਲੋਕ, ਇਹ ਆਪਣਾ ਜਿਹੜਾ ਮਾਣ ਸਤਿਕਾਰ ਹੈ ਉਹਦੀ ਬਹਾਲੀ ਚਾਹੁੰਦੇ ਸੀ। ਸੋ ਇਹ ਵੀ ਇੱਕ ਗੱਲ ਸਾਹਮਣੇ ਆਈ ਹੈ ਸਾਡੇ। ਤੇ ਇੱਕ ਹੋਰ ਖਬਰ ਬੰਬਈ ਤੋਂ ਆਈ ਹੈ। ਉੱਥੋਂ ਦਾ ਪਵਈ ਏਰੀਏ ਦੇ ਵਿੱਚ ਇੱਕ RA studio ਹੈ।
ਉੱਥੇ ਬਹੁਤ ਸਾਰੇ ਬੱਚਿਆਂ ਨੂੰ ਸੱਦਿਆ ਗਿਆ ਵੀ ਤੁਹਾਡੇ ਆਡੀਸ਼ਨ ਹੋਣੇ ਆ, ਤੁਹਾਨੂੰ ਅੱਗੇ ਵਾਸਤੇ ਕਿਸੇ ਫਿਲਮਾਂ 'ਚ ਜਾਂ ਕਿਸੇ ਨਾਟਕਾਂ ਡਰਾਮਿਆਂ 'ਚ ਤੁਹਾਨੂੰ ਹਿੱਸਾ ਦਿਵਾਉਣ ਵਾਸਤੇ ਤਿਆਰ ਕਰਾਂਗੇ। 15-15 ਸਾਲ ਦੇ ਉਮਰ ਦੇ ਤਕਰੀਬਨ 17 ਜਿਹੜੇ ਬੱਚੇ ਹੈ, ਉਹ ਉਹਨੇ ਉੱਥੇ ਬੰਧਕ ਬਣਾ ਲਏ, ਉਹਨਾਂ ਨੂੰ ਰੋਕ ਲਿਆ। ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਪੁਲਿਸ ਉੱਥੇ ਗਈ ਤਾਂ ਉਹ ਬੱਚਿਆਂ ਨੂੰ ਰਬੜ ਦੀਆਂ ਗੋਲੀਆਂ ਚਲਾ ਕੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੁਲਿਸ ਨੇ ਗੋਲੀ ਚਲਾਈ, ਉਹ ਜ਼ਖਮੀ ਹੋ ਗਿਆ ਤੇ ਹਸਪਤਾਲ ਗਏ ਤਾਂ ਮਾਰਿਆ ਗਿਆ। ਜਾਣੀ ਇਸ ਕਿਸਮ ਦੀ ਦਿਨੇ, ਇਹ ਦਿਨ ਦੇ 2:30-3 ਵਜੇ ਦੀ ਗੱਲ ਹੈ, ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਸਾਡੇ ਪੰਜਾਬ 'ਚ ਵੀ ਨੇ। ਅਮਨ ਕਾਨੂੰਨ ਦੀ ਹਾਲਤ ਜਿਹੜੀ ਹੈ ਬਹੁਤ ਮਾੜੀ ਹੈ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਦੋ ਗੱਲਾਂ ਕਰਨੀਆਂ ਨੇ। ਇੱਕ ਤਾਂ ਇਹ ਹੈ ਵੀ ਟਰੰਪ ਤੇ ਚੀਨ ਦੇ ਆਗੂ ਜਿਹੜੇ ਸ਼ੀ ਜਿਨਪਿੰਗ ਹੈ, ਉਹਨਾਂ ਦੀ ਮੀਟਿੰਗ ਕਾਫੀ ਦੇਰ ਬਾਅਦ ਕੱਲ੍ਹ ਬੋਸਾਨ ਦੇ ਵਿੱਚ ਹੋਈ, ਦੱਖਣੀ ਕੋਰੀਆ ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਜਿਹੜਾ ਹੈ ਟਰੰਪ ਨੇ ਚੀਨ ਦੇ ਉੱਤੇ ਟੈਕਸ 57% ਲਾਏ ਹੋਏ ਸੀ, ਉਹਨੂੰ ਘਟਾ ਕੇ 10% ਘਟਾ ਕੇ 47% ਕਰ ਦਿੱਤਾ। ਤੇ ਜਦੋਂ ਟਰੰਪ ਨੂੰ ਪੁੱਛਿਆ ਗਿਆ ਵੀ ਤੁਹਾਡਾ ਮੀਟਿੰਗ ਬਾਰੇ ਕੀ ਪ੍ਰਤੀਕਰਮ ਹੈ, ਉਹ ਕਹਿੰਦਾ ਜੀ ਮੈਂ ਮੀਟਿੰਗ ਨੂੰ 10 ਚੋਂ 12 ਨੰਬਰ ਦਿੰਦਾ, ਉਹ ਇਸ ਤਰ੍ਹਾਂ ਦਾ ਸੀਗਾ। ਤੇ ਕਈ ਲੋਕ ਇਹ ਕਹਿ ਰਹੇ ਆ ਵੀ ਟਰੰਪ ਹੈ ਜਿਹੜਾ ਉਹ ਸ਼ੀ ਜਿਨਪਿੰਗ ਦੀ ਚਮਚੀ ਮਾਰਦਾ ਹੋਇਆ ਦੇਖਿਆ ਗਿਆ, ਉਹਦੀਆਂ ਜਿਹੜੀਆਂ ਫੋਟੋਆਂ ਨੇ ਉਹਨਾਂ ਤੋਂ ਇਸ ਤਰ੍ਹਾਂ ਲੱਗਦਾ ਹੈ। ਤੇ ਉਸ ਸਮਝੌਤੇ ਦੇ ਵਿੱਚ ਜਿਹੜੇ ਰੇਅਰ ਅਰਥ ਐਲੀਮੈਂਟਸ ਹੈ, ਜਿਹੜੇ ਚੀਨ ਨੇ ਕਿਹਾ ਸੀ ਵੀ ਅਸੀਂ ਨਹੀਂ ਦਿੰਦੇ, ਲੈ ਕਰ ਲੈ ਕੀ ਕਰਦਾ ਹੈ, ਚੀਨ ਸਿੱਧਾ ਹੋ ਗਿਆ ਸੀ ਟਰੰਪ ਨੂੰ। ਤੇ ਉਹ ਹੁਣ ਉਹਨਾਂ ਦਾ ਵਪਾਰ ਇੱਕ ਸਾਲ ਲਈ ਉਹਨਾਂ ਨੇ ਉਹ ਪਾਬੰਦੀਆਂ ਜਿਹੜੀਆਂ ਲਾਈਆਂ ਸੀ ਉਹ ਰੋਕਤੀਆਂ। ਤੇ ਜਿਹੜਾ USA ਦਾ ਸੋਇਆਬੀਨ ਹੈ ਉਹ ਚੀਨ ਖਰੀਦੂਗਾ। ਇਸ ਕਿਸਮ ਦੇ ਸਮਝੌਤੇ ਹੋਏ ਹੈ। ਕਈ ਲੋਕ ਇਹਨੂੰ ਸਮਝ ਰਹੇ ਆ ਵੀ ਭਾਰਤ ਤੇ ਅਮਰੀਕਾ ਦੇ ਜਿਹੜੇ ਸਮਝੌਤੇ ਹੋਣੇ ਆ, ਉਹਨਾਂ ਦੇ ਵਿੱਚ ਜਿਹੜੀਆਂ ਸ਼ਰਤਾਂ ਨੇ ਉਹ ਭਾਰਤ ਵਿਰੋਧੀ ਤੌਰ ਤੇ ਹੋਰ ਸਖਤ ਹੋਣ ਦੀਆਂ ਸੰਭਾਵਨਾਵਾਂ ਨੇ ਇਹਦੇ ਨਾਲ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਊਠ ਕਿਸ ਕਰਵਟ ਬੈਠਦਾ ਹੈਗਾ। ਲਾਸਟ ਗੱਲ, ਕੱਲ੍ਹ 30 ਤਰੀਕ ਤੋਂ ਗਦਰੀ ਬਾਬਿਆਂ ਦਾ ਮੇਲਾ ਜਿਹੜਾ ਹੈ ਜਲੰਧਰ ਦੇ ਵਿੱਚ ਹਰ ਸਾਲ ਲੱਗਦਾ ਹੈ, 34ਵਾਂ ਮੇਲਾ ਇਹ 1992 ਤੋਂ ਲੱਗ ਰਿਹਾ ਹੈ। ਕੱਲ੍ਹ ਉੱਥੇ ਕਾਫੀ ਸਾਰੀਆਂ ਪੁਸਤਕ ਪ੍ਰਦਰਸ਼ਨੀਆਂ ਤੇ ਹੋਰ ਕਾਫੀ ਕੁਛ ਹੋਇਆ। ਅੱਜ ਵੀ ਬਹੁਤ ਸਾਰੇ ਪਹਿਲਾਂ ਬੱਚਿਆਂ ਦੇ ਮੁਕਾਬਲੇ ਹੈ, ਭਾਸ਼ਣ ਮੁਕਾਬਲੇ ਹੈ, ਕਵਿਤਾ ਦੇ ਤੇ ਹੋਰ ਪੇਂਟਿੰਗ ਮੁਕਾਬਲੇ, ਬਹੁਤ ਕਾਫੀ ਸਾਰੇ ਮੁਕਾਬਲੇ ਹੈ। ਇਹ ਫਿਰ ਕਵੀ ਦਰਬਾਰ ਹੈ। ਬਹੁਤ ਵੱਡੇ ਦੋ ਇੰਟੈਲੈਕਚੁਅਲ ਜਿਹੜੇ ਹੈ, ਦਿੱਲੀ ਯੂਨੀਵਰਸਿਟੀ, ਆਪਣੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਦੇ ਪ੍ਰੋਫੈਸਰ ਐਮਰੀਟਸ ਪ੍ਰੋਫੈਸਰ ਪ੍ਰਭਾਤ ਪਟਨਾਇਕ ਜੀ ਉੱਥੇ ਆ ਰਹੇ ਹੈ। ਨਵਸ਼ਰਨ ਭਾਜੀ ਗੁਰਸ਼ਰਨ ਸਿੰਘ ਦੀ ਬੇਟੀ ਜਿਹੜੀ ਹੈ ਉਹ ਵੀ ਉੱਥੇ ਭਾਸ਼ਣ ਕਰੂਗੀ ਤੇ ਹੋਰ ਇਸ ਤਰ੍ਹਾਂ ਨਾਲ ਕਾਫੀ ਕੁਝ ਅੱਜ ਹੈਗਾ ਪ੍ਰੋਗਰਾਮ, ਕੱਲ੍ਹ ਨੂੰ ਵੀ ਹੈ ਤੇ ਕੱਲ੍ਹ ਨੂੰ ਸਾਰੀ ਰਾਤ ਜਿਹੜਾ ਨਾਟਕਾਂ ਗੀਤਾਂ ਦੀ ਪ੍ਰੋਗਰਾਮ ਚੱਲੂਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।